ਖੂਬਸੂਰਤ ਸ਼ਹਿਰ ਚੰਡੀਗੜ੍ਹ ਦੇ ਲੋਕ ਨੇ ਜਿਹੜੇ ਉਹ V I P status ਲਈ ਜਾਣੇ ਜਾਂਦੇ ਨੇ। ਜੀ ਹਾਂ, ਇਹੀ ਕਾਰਨ ਹੈ ਸ਼ਹਿਰ ਦੇ ਲੋਕਾਂ ਦੇ ਵਿੱਚ ਆਪਣੇ ਵਾਹਨਾਂ ਦੇ ਫੈਂਸੀ ਨੰਬਰ ਖਰੀਦਣ ਦਾ ਕਾਫੀ ਜ਼ਿਆਦਾ ਕਰੇਜ਼ ਹੁੰਦਾ ਹੈ। ਕਈ ਵਾਰ ਅਜਿਹਾ ਹੋਇਆ ਹੈ ਕਿ ਵਾਹਨ ਮਾਲਕ V I P number ਲਈ ਆਪਣੇ ਵਾਹਨ ਦੀ ਕੀਮਤ ਨਾਲੋਂ ਕਿਤੇ ਜ਼ਿਆਦਾ ਪੈਸੇ ਖਰਚ ਕਰ ਦਿੰਦੇ ਨੇ। ਲੋਕ ਫੈਂਸੀ ਨੰਬਰ ਲਈ ਵਾਹਨ ਦੀ ਕੀਮਤ ਤੋਂ ਕਈ ਗੁਣਾ ਜ਼ਿਆਦਾ ਖਰਚ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਅਜਿਹਾ ਇੱਕ ਵਾਰ ਫਿਰ ਹੋਇਆ। ਸੈਕਟਰ ਸਤਾਰਾਂ ਸਥਿਤ ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਨੇ ਸੋਮਵਾਰ ਨੂੰ ਨਵੀਂ ਸੀਰੀਜ਼ C H zero ਇੱਕ C B ਦੇ ਫੈਂਸੀ ਨੰਬਰਾਂ ਦੀ ਈ ਨਿਲਾਮੀ ਕੀਤੀ, ਜਿਹਦੇ ਵਿੱਚ ਜ਼ੀਰੋ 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 ਇੱਕ ਨੰਬਰ ਦੀ ਸਭ ਤੋਂ ਵੱਧ ਬੋਲੀ ਚੌਵੀ ਦਸ਼ਮਲਵ ਤੀਹ ਲੱਖ ਰੁਪਏ ਲੱਗੀ। ਇਸ ਤੋਂ ਬਾਅਦ ਜ਼ੀਰੋ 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 ਨੌਂ ਦੀ ਜਿਹੜੀ ਨੰਬਰ ਦੀ ਕੀਮਤ ਆ ਦਸ ਦਸ਼ਮਲਵ ਤਰਤਾਲੀ ਲੱਖ ਰੁਪਏ ਦੀ ਲੱਗੀ। ਇਸ ਨਿਲਾਮੀ ਦੇ ਵਿੱਚ ਵਿਭਾਗ ਨੂੰ ਕੁੱਲ ਛੇ ਸੌ ਇੱਕ ਫੈਂਸੀ ਨੰਬਰ ਵੇਚਣ ਦੇ ਵਿੱਚ ਸਫਲਤਾ ਹਾਸਲ ਹੋਈ। ਸੋ ਵਿਭਾਗ ਨੂੰ ਦੋ ਦਸ਼ਮਲਵ ਚਾਲੀ ਕਰੋੜ ਦੀ ਆਮਦਨ ਹੋਈ ਹੈ, ਯਾਨੀ ਕਿ ਦੋ ਕਰੋੜ ਚਾਲੀ ਲੱਖ ਦੀ ਆਮਦਨ ਹੈ ਜਿਹੜੀ ਕਰ ਚੁੱਕੇ ਨੇ। ਇਸ ਨਿਲਾਮੀ ਦੇ ਵਿੱਚ ਪੁਰਾਣੀ ਸੀਰੀਜ਼ ਦੇ ਨੰਬਰ ਵੀ ਰੱਖੇ ਗਏ ਸਨ, ਜਿਹਦੇ ਵਿੱਚ C H zero ਇੱਕ C U, C H zero ਇੱਕ C T, C H zero ਇੱਕ C S ਤੋਂ ਇਲਾਵਾ ਕਈ ਨੰਬਰ ਸ਼ਾਮਲ ਨੇ। ਸੋ ਇਹਨਾਂ ਦੀ ਬੋਲੀ ਹੈ ਜਿਹੜੀ ਕਰੋੜਾਂ ਦੇ ਵਿੱਚ ਜਿਹੜੀ ਪੂਰੀ ਆਮਦਨ ਹੋਈ ਹੈ, ਸੋ ਲੱਖਾਂ ਰੁਪਏ ਦੇ ਵਿੱਚ ਹੈ ਜਿਹੜੀ ਬੋਲੀ ਹੈ ਇਹਨਾਂ ਨੰਬਰਾਂ ਦੀ ਲੱਗੀ ਹੈ, ਜਿਨ੍ਹਾਂ ਦੇ ਵਿੱਚੋਂ ਵਿਭਾਗ ਕੁਝ ਨੰਬਰਾਂ ਦੀ ਨਿਲਾਮੀ ਕਰਨ ਦੇ ਵਿੱਚ ਸਫਲ ਰਿਹਾ। ਸੋ ਵਿਭਾਗ ਦੇ ਇੱਕ ਅਧਿਕਾਰੀ ਨੇ ਦੱਸਿਆ, ਫੈਂਸੀ ਨੰਬਰ ਦੀ ਨਵੀਂ ਲੜੀ ਲਈ ਉਹਨਾਂ ਨੂੰ ਚੰਗਾ ਹੁੰਗਾਰਾ ਮਿਲਿਆ ਤੇ ਹੁਣ ਉਹ ਬਾਕੀ ਰਹਿੰਦੇ ਨੰਬਰਾਂ ਨੂੰ ਦੁਬਾਰਾ ਨਿਲਾਮੀ ਦੇ ਵਿੱਚ ਪਾਉਣਗੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.